ਅੰਮ੍ਰਿਤਸਰ ਦੇ ਥਾਣਾ ਸਾਬਕ ਕ੍ਰਾਈਮ ਦੇ ਵੱਲੋਂ ਲੋਕਾਂ ਦੇ ਗਵਾਚੇ 105 ਮੋਬਾਈਲ ਫੋਨ ਯੂਪੀ ਬਿਹਾਰ ਵੈਸਟ ਬੰਗਾਲ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਟਰੇਸ ਕਰਕੇ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਗਿਆਨ ਇਸ ਮੌਕੇ ਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਮੈਨੀਪੂਲੇਟ ਕਰਕੇ ਮਿਸਯੂਜ਼ ਕਰਕੇ ਵੀ ਫਾਇਦਾ ਲੈ ਰਹੇ ਨੇ ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ ਉਹਦੇ ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ ਸੈਂਟਰਲ ਇਕੁਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ CEI IR ਪੋਰਟਲ ਕਹਿੰਦੇ ਆ ਇਹਨੂੰ ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦੇ दैट ਬਣਾਇਆ ਗਿਆ ਹੈ ਤੋਂ ਉਹਦੇ ਵਿੱਚ ਅਸੀਂ ਵਰਕ ਕਰਦੇ ਰਹਿੰਦੇ ਆ ਪਬਲਿਕ ਦੇ ਕਨਵੀਨੀਅੰਸ ਵਾਸਤੇ ਤੋਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਕੱਲ ਦੱਸਣ ਨੂੰ ਕਿ 105 ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ ਸਾਰੇ ਸੁਪਰਵਾਈਜ਼ਿੰਗ ਆਫਸਰਸ ਇੰਸਪੈਕਟਰ ਰਾਜਵੀਰ ਐਸ ਐਚ ਓ ਸਾਈਬਰ ਕ੍ਰਾਈਮ ਵਿਜੇਜੀ ਏ ਸੀ ਪੀ ਵਾਲਿਆ ਸਾਹਿਬ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਸੋ ਅੱਜ ਅਸੀਂ ਇਹਦੇ ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਆ ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡ ਓਵਰ ਕਰ ਸਕੀਏ ਅਤੇ ਉਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਬੜਾ ਪਰਸਨਲ ਡਾਟਾ ਹੁੰਦਾ ਹੈ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ ਕੰਟੈਕਟ ਲਿਸਟ ਹੁੰਦੀ ਹੈ ਹੋਰ ਚੀਜ਼ਾਂ ਨੇ ਕਿ ਹੋਰ ਵੀ ਆਪਣਾ ਇੰਪੋਰਟੈਂਟ ਡਾਟਾ ਹੁੰਦਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ ਵਿੱਚ ਜਾਗਰੂਤਾ ਵੀ ਜਿਹੜੀ ਹੈ ਸਾਈਬਰ ਬਾਰੇ ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ ਹੈ ਉਧਰ ਤਾਂ ਤਸਿੱਦਨ ਵੀਰ ਆ ਗਏ ਕਿੰਨੇ ਮੋਬਾਈਲ ਫੋਨ ਆ ਗਏ ਸਰ ਜਿਹੜੇ ਆ ਰਿਹਾ ਕਵਰ 105 ਹੈ ਜੀ 105 ਫਿਰ ਕਿਤੋਂ ਮੰਗਵਾਏ ਗਏ ਕਿਉਂਕਿ ਇਹ ਦੇਖੋ ਜੀ ਬਾਰ-ਬਾਰ ਦੂਜੀਆਂ ਸਟੇਟਾਂ ਤੋਂ ਵੀ ਯੂਪੀ ਬਿਹਾਰ ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਬਲਾਈ ਮੰਗਾਏ ਹੈ ਔਰ ਕਾਫੀ ਧੇਰ ਤੋਂ ਟੀਮ ਲੱਗੀ ਹੋਈ ਸੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਇਦਾਂ ਹੀ ਜਾਰੀ ਰੱਖਾਂਗੇ ਉੱਥੇ ਕਿਵੇਂ ਪਹੁੰਚਦੇ ਮੋਬਾਈਲ ਫੋਨ ਸਾਰੇ ਉਹ ਸਾਰਾ ਟਰੈਕ ਕਰ ਰਹੇ ਆਂ ਜੀ ਅਸੀਂ ਇਹ ਜਿੱਥੇ ਕੋਈ ਬੰਦਾ ਗੁੰਮ ਹੋ ਜਾਂਦਾ ਤੁਹਾਨੂੰ ਪਤਾ ਕਿ ਆਪਣੇ ਸੋਸਾਇਟੀ ਦਾ ਮੈਂ ਤੁਸੀਂ ਮੇਰੇ ਨਾਲ ਬੈਟਰ ਜਾਣਦੇ ਹੋ ਕਿ ਲੋਕ ਉਨੀ ਰਿਸਪੌਂਸਿਬਿਲਟੀ ਨਹੀਂ ਰੱਖਦੇ ਜੇ ਸਾਨੂੰ ਕੋਈ ਚੀਜ਼ ਮਿਲੀ ਹੈ ਆਮ ਲੋਕਾਂ ਨੂੰ ਤਾਂ ਚਾਹੀਦਾ ਵੀ ਉਦੋਂ ਹੀ ਨਾਲ ਦੇ ਪੁਲਿਸ ਸਟੇਸ਼ਨ 'ਚ ਇਨਫੋਰਮ ਕਰ ਦੇਣ ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ ਇਹ 올 ਪੈਨ ਇੰਡੀਆ ਹੈਗਾ ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ ਉਹਦਾ ਡਾਟਾ ਬਣ ਜਾਂਦਾ ਤੇ ਉੱਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ ਉਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣਾ ਸਰ ਇਹਨੂੰ ਮੰਗਵਾਉਣਾ ਕਿੱਡਾ ਔਖਾ ਸੀ ਕਿਉਂਕਿ ਰਿਕਵਰੀ ਵਧੀਆ ਜੀ ਇਹਦੀ ਨਹੀਂ ਮੰਗਵਾਉਣਾ ਤਾਂ ਦੇਖੋ ਐਫਰਟ ਤਾਂ ਕਿਸੇ ਵੀ ਚੀਜ਼ ਚ ਲੱਗਦਾ ਹੀ ਹੈ ਔਰ ਮੈਂ ਐਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ ਇਹਨਾਂ ਨੇ ਬੜਾ ਧੇਰ ਤੋਂ ਰਾਜਵੀਰ ਹਣੀ ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ ਇਹਨਾਂ ਦੇ ACP ਦੋਨੋਂ ਜਣੇ ਇਸ ਕੰਮ ਦੇ ਉੱਤੇ ਕਾਫੀ ਫੋਕਸ ਕੀਤਾ ਸੀ ਤੇ ਹੈਂਡਓਵਰ ਕੀਤਾ ਕਿੰਨੀ ਖੁਸ਼ੀ ਜੀ ਉਹਨਾਂ ਨੂੰ ਮੈਂ ਹੁਣ ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਮੈਂ ਆਪਾਂ ਵੀ ਉਹਨਾਂ ਦੀ ਜਗ੍ਹਾ ਲਈਏ ਸਾਨੂੰ ਵੀ ਖੁਸ਼ੀ ਹੋਵੇ ਜੀ ਜੀ ਤੇ ਸਰ ਇਹ ਤੋਂ ਮੰਗਵਾਏ ਕਿਸ ਤਰ੍ਹਾਂ ਪਾਰਸਲ ਕਰਾਇਆਗੇ ਕਿਸ ਤਰ੍ਹਾਂ ਕਰਾਇਆਗੇ ਜੀ ਪਾਰਸਲ ਹੀ ਕਰਾਈ ਜਾਂਦੇ ਆ ਜੀ ਬਾਕੀ ਹੁਣ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿੱਦਾਂ ਟਰੈਕ ਕਰਦੇ ਆ ਜਦੋਂ ਸਾਡਾ ਕੀ ਪ੍ਰੋਬਲਮ ਹੁੰਦੀ ਹੈ ਤੁਹਾਡੇ ਸਵਾਲ ਤਾਂ ਬੜੇ ਵਾਜਿਬ ਹੁੰਦੇ ਆ ਲੋਕ ਉਹਦਾ ਫਾਇਦਾ ਉਠਾ ਲੈਂਦੇ ਆ ਜੀ ਜੇ ਆਪਾਂ ਆਪਣੀ ਪੁਲਿਸ ਦਾ ਕੋਈ ਮੋਡਸ ਆਪਰੈਂਡੀ ਜਾਂ ਟ੍ਰਿਕ ਆਫ ਡਿਟੈਕਸ਼ਨ ਦਸੀਏ ਜਾਂ ਵੇ ਆਫ ਡਿਟੈਕਸ਼ਨ ਦਸੀਏ ਉਹਦੇ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦੇ ਅਗਲੀ ਵਾਰ ਤੋਂ ਓਵਰਰੂਲ ਕਰ ਲੈਂਦੇ ਆ ਸੋ ਫੋਨ ਆਸਕੇ ਚਲੋ ਇਹ تھوڑی ایمੋਸ਼ਨਲ ਲਾਈਟ ਹੁੰਦੀ ਜਿਸ ਤਰ ਤੁਸੀਂ ਕਿਹਾ ਹੋਇਆ ਕਿ ਕਿੰਨੀ ਕਿਹੜਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਦੇਖੋ ਸਾਨੂੰ ਤਾਂ ਆ ਬਹੁਤ ਖੁਸ਼ੀ ਹੋ ਰਹੀ ਹੈ ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜੇ ਅਸੀਂ ਆਪਾਂ ਉਹਨਾਂ ਦੀ ਜਗ੍ਹਾ ਹੋਈਏ ਸਾਨੂੰ ਕਿੰਨੀ ਖੁਸ਼ੀ ਹੋਵੇ ਥੈਂਕ ਯੂ ਜੀ ਪ੍ਰੇਮਨ ਪੰਜਾਬੀ ਟੀਵੀ ਦੇ ਲਈ ਜੰਡਿਆਲਾ ਗੁਰੂ ਤੋਂ Mark is the report.